ਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਗੁਰਬਾਣੀ ਵਿਚਾਰ ਆਪ ਜੀ ਦੇ ਸਮਕਸ਼ ਭੇਟ ਕਰਾਂ। ਪੇਸ਼ਤਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੀ ਜੀਵਨ ਚੇਤਨਾ ਜਿਹੜੀ ਹੈ, ਇਹ ਤਿੰਨ ਅਵਸਥਾਵਾਂ ਦੇ ਵਿੱਚ ਰਹਿੰਦੀ ਹੈ: ਜਾਗਰਤ, ਸੁਪਨ, ਸੁਖੋਪਤ। ਆਪਾਂ ਜਿਸ ਹਾਲਤ ਵਿੱਚ ਬੈਠੇ ਹਾਂ, ਇਸ ਨੂੰ ਕਹਿੰਦੇ ਨੇ ਜਾਗਰਤ। ਜਦ ਸੌਂ ਜਾਂਦੇ ਹਾਂ ਤਾਂ ਤਨ ਵਿਸ਼ਰਾਮ ਦੇ ਚਲਾ ਜਾਂਦਾ ਹੈ, ਮਨ ਸੁਪਨਿਆਂ ਦੀ ਦੁਨੀਆ ਰਚ ਲੈਂਦਾ ਹੈ, ਉਹਨੂੰ ਕਹਿੰਦੇ ਨੇ ਸੁਪਨ। ਪਰ ਜਦ ਮਨ ਵੀ ਸੌਂ ਜਾਂਦਾ ਹੈ, ਉਹਨੂੰ ਕਹਿੰਦੇ ਨੇ ਸੁਸ਼ੁਪਤੀ। ਸੰਸਕ੍ਰਿਤ ਵਿੱਚ ਕਹਿੰਦੇ ਨੇ ਸੁਸ਼ੁਪਤੀ, ਗੁਰਬਾਣੀ ਦੀ ਭਾਸ਼ਾ 'ਚ ਸੁਖੋਪਤੀ। ਤਨ ਵੀ ਵਿਸ਼ਰਾਮ ਦੇ ਚਲਾ ਗਿਆ, ਮਨ ਵੀ ਵਿਸ਼ਰਾਮ ਦੇ ਚਲਾ ਗਿਆ। ਇਹ ਜਿਹੜੀ ਸੁਸ਼ੁਪਤੀ ਦੀ ਹਾਲਤ ਹੈ, ਕਹਿੰਦੇ ਨੇ ਸਮਾਧੀ ਦੇ ਬਿਲਕੁਲ ਨੇੜੇ ਹੈ, ਤੁਰੀਆ ਪਦ ਦੇ ਬਿਲਕੁਲ ਨੇੜੇ ਹੈ। ਉਹ ਜਿਹੜੀ ਸੁਸ਼ੁਪਤੀ ਹੈ, ਜਿੱਥੇ ਮਨ ਵੀ ਵਿਸ਼ਰਾਮ ਦੇ ਚਲਾ ਜਾਂਦਾ ਹੈ, ਘੱਟ ਤੋਂ ਘੱਟ ਇਸ ਤਰ੍ਹਾਂ ਦੀ ਗਹਿਰੀ ਨੀਂਦ 10 ਤੋਂ ਲੈ ਕੇ 15 ਮਿੰਟ ਤੱਕ ਆਮ ਮਨੁੱਖਾਂ ਨੂੰ ਆਉਂਦੀ ਹੈ। ਜੋ ਜ਼ਿਆਦਾ ਬੇਚੈਨ ਨੇ, ਜ਼ਿਆਦਾ ਪਰੇਸ਼ਾਨ ਨੇ, ਉਹ 4-5 ਮਿੰਟ ਹੀ ਸੁਖੋਪਤੀ ਦਾ, ਸੁਸ਼ੁਪਤੀ ਦਾ ਆਨੰਦ ਮਾਣਦੇ ਨੇ। ਕੁਝ ਐਸੇ ਨੇ 1 ਮਿੰਟ, ਤੇ ਕੁਛ ਇੱਕ ਨੂੰ ਇਹ 1 ਮਿੰਟ ਵੀ ਨਸੀਬ ਨਹੀਂ ਆਉਂਦੀ, ਸਾਰੀ ਰਾਤ ਸੁਪਨੇ ਚੱਲਦੇ ਰਹਿੰਦੇ ਨੇ, ਸਾਰੀ ਰਾਤ ਮਨ ਕੰਮ ਕਰਦਾ ਰਹਿੰਦਾ ਹੈ। ਐਸੇ ਪੁਰਸ਼ ਜਦ ਸਵੇਰੇ ਉੱਠਦੇ ਨੇ, ਥੱਕੇ ਹੋਏ, ਟੁੱਟੇ ਹੋਏ, ਔਰ ਹੈਰਾਨ ਹੁੰਦੇ ਨੇ, ਸਾਰੀ ਰਾਤ ਸੁੱਤੇ ਵੀ ਹਾਂ ਪਰ ਥਕੇਵਾਂ ਨਹੀਂ ਗਿਆ। ਦਰਅਸਲ ਤਨ ਸੁੱਤਾ ਰਿਹਾ, ਮਨ ਕੰਮ ਕਰਦਾ ਰਿਹਾ। ਮਨ ਨੇ ਸੁਪਨੇ ਦੀ ਦੁਨੀਆ ਰਚ ਲਈ, ਤਾਂ ਮਾਨਸਿਕ ਥਕਾਵਟ ਦਾ ਤਨ ਦੇ ਉੱਤੇ ਆਪਣਾ ਅਸਰ ਪੈਂਦਾ ਹੈ। ਇਸ ਵਾਸਤੇ ਕਹਿੰਦੇ ਨੇ ਸੁਸ਼ੁਪਤੀ, ਸੁਖੋਪਤੀ ਸਮਾਧੀ ਦੇ ਬਹੁਤ ਨੇੜੇ ਹੈ। ਜੀਵਨ ਚੇਤਨਾ ਦੀਆਂ ਇਹ ਤਿੰਨ ਹਾਲਤਾਂ ਨੇ: ਜਾਗਰਤ, ਸੁਪਨ, ਸੁਖੋਪਤ। ਜੀਵਨ ਦੇ ਵਿੱਚ ਘਟਨਾਵਾਂ ਵੀ ਤਿੰਨ ਤਰ੍ਹਾਂ ਦੀਆਂ ਘਟਦੀਆਂ ਨੇ: ਜਨਮ, ਜੀਵਨ, ਮਰਨ। ਸਮੇਂ ਦੀਆਂ ਹਾਲਤਾਂ ਵੀ ਤਿੰਨ ਨੇ: ਭੂਤ, ਭਵਿਸ਼, ਵਰਤਮਾਨ, ਮਾਜ਼ੀ, ਹਾਲ, ਮੁਸਤਕਬਲ। ਇਸੇ ਤਰੀਕੇ ਦੇ ਨਾਲ ਗੌਰ ਨਾਲ ਦੇਖੀਏ ਤੇ ਜੀਵਨ ਲੰਘਦਾ ਵੀ ਤਿੰਨ ਪੜਾਵਾਂ ਚੋਂ ਹੈ: ਬਚਪਨਾ, ਜਵਾਨੀ, ਬੁਢੇਪਾ।
ਬਹੁਤ ਕੁਝ ਤਿੰਨਾਂ ਦੇ ਵਿੱਚ ਹੈ। ਜਨਮ, ਜੀਵਨ, ਮਰਨ, ਬਚਪਨ, ਜਵਾਨੀ, ਬੁਢੇਪਾ, ਜਾਗਰਤ, ਸੁਪਨ, ਸਖੋਪਤ। ਮਨ ਦੀਆਂ ਇਹ ਤਿੰਨ ਹਾਲਤਾਂ। ਮਨ ਦੇ ਤਿੰਨ ਤਰ੍ਹਾਂ ਦੇ ਸੁਭਾਅ, ਰਜੋਗੁਣ, ਤਮੋਗੁਣ, ਸਤੋਗੁਣ। ਇਸ ਵਕਤ ਮੈਂ ਜੋ ਆਪ ਜੀ ਦੇ ਸਾਹਮਣੇ ਵਿਚਾਰ ਰੱਖਣ ਲੱਗਾ, ਵਰਨਾ ਇੱਕ ਇੱਕ ਵਿਸ਼ਾ ਆਪਣੇ ਆਪ ਵਿੱਚ ਮਹਾਨ ਹੈ। ਬਚਪਨ, ਜਵਾਨੀ, ਬੁਢੇਪਾ, ਰਜੋ, ਤਮੋ, ਸਤੋ, ਜਨਮ, ਜੀਵਨ, ਮਰਨ। ਇਸ ਵਕਤ ਜਿਸ ਪ੍ਰਕਰਨ ਨੂੰ ਦਾਸ ਲੈ ਰਿਹਾ, ਜਾਗਰਤ, ਸੁਪਨ, ਸਖੋਪਤ। ਦਿਨ ਭਰ ਜੋ ਮਨੁੱਖੀ ਮਨ ਦੀ ਚਾਹਤ ਆਉਂਦੀ ਹੈ, ਅਗਰ ਉਹ ਪੂਰੀ ਨਹੀਂ ਹੋਈ ਤਾਂ ਫਿਰ ਰਾਤ ਨੂੰ ਸੁਪਨੇ ਵਿੱਚ ਹੋਵੇਗੀ। ਸੁਪਨਿਆਂ ਦਾ ਸਾਡੇ ਮਾਨਸਿਕ ਮੰਡਲ ਦੇ ਨਾਲ ਬਹੁਤ ਗਹਿਰਾ, ਬਹੁਤ ਵੱਡਾ ਸੰਬੰਧ ਹੈ। ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਤੂੰ ਦਿਨ ਨੂੰ ਤੇ ਪ੍ਰਮਾਤਮਾ ਦਾ ਨਾਮ ਜਪ, ਪਰ ਸੁੱਤਿਆਂ ਵੀ ਜਪ। ਊਠਤ ਬੈਠਤ ਸੋਵਤ ਨਾਮ। ਹੱਦ ਹੋ ਗਈ। ਚਲੋ ਉੱਠਦਿਆਂ ਬੈਠਦਿਆਂ ਜਪ ਲਿਆ, ਪਰ ਸੁੱਤਿਆਂ ਜਦ ਨੀਂਦ ਦੇ ਚਲੇ ਗਏ, ਫਿਰ ਕਿਵੇਂ ਜਪੀਏ? ਸਤਿਗੁਰ ਦੀ ਬਾਣੀ ਕਹਿੰਦੀ, ਜੀਵਨ ਬੜਾ ਕੀਮਤੀ ਹੈ ਔਰ ਇਹ ਨੀਂਦ ਦੇ ਵਿੱਚ ਵੀ ਅਜਾਈਂ ਵਿਅਰਥ ਨਹੀਂ ਜਾਣਾ ਚਾਹੀਦਾ। ਪਰ ਤੁਸੀਂ ਆਖੋਗੇ ਮਜਬੂਰੀ ਹੈ, ਪਰ ਨੀਂਦ ਦੇ ਵਿੱਚ ਮਨੁੱਖ ਕਿਸ ਤਰ੍ਹਾਂ ਜਪੇਗਾ, ਕਿਵੇਂ ਜਪੇਗਾ? ਪ੍ਰਥਮ ਨੀਂਦ ਨੂੰ ਲਈਏ। ਨਵਜ਼ਾਇਤ ਬੱਚਾ, ਨਵਾਂ ਜਨਮਿਆ ਬੱਚਾ, ਗਾਲਬਨ 24 ਘੰਟਿਆਂ ਦੇ ਵਿੱਚ 20 ਘੰਟੇ, 21 ਘੰਟੇ ਸੁੱਤਾ ਹੀ ਰਹਿੰਦਾ ਹੈ। ਦਿਨ ਦਿਨ ਕਰਕੇ ਇਹਦੀ ਉਮਰ ਵਧ ਰਹੀ ਹੈ ਤੇ ਦਿਨ ਦਿਨ ਕਰਕੇ ਫਿਰ ਨੀਂਦ ਘਟਦੀ ਹੈ। ਸਾਲ 2 ਸਾਲ ਦਾ ਹੋ ਗਿਆ, 15-16 ਘੰਟੇ ਹੁਣ ਵੀ ਸੌਂਦਾ ਹੈ। 4-5 ਸਾਲ ਦਾ ਹੋ ਗਿਆ ਹੈ, 10, 11, 12 ਘੰਟੇ ਹੁਣ ਵੀ ਸੌਂਦਾ ਹੈ। ਜਵਾਨ ਹੋ ਗਿਆ, 6-7 ਘੰਟੇ, 8 ਘੰਟੇ ਹੁਣ ਵੀ ਸੌਂਦਾ ਹੈ। ਜਵਾਨੀ ਢਲੀ ਹੈ, ਬ੍ਰਿਧ ਅਵਸਥਾ ਹੋ ਗਈ ਹੈ, ਤਾਂ ਫਿਰ ਵੀ ਆਮ ਹਾਲਤ ਵਿੱਚ 5 ਘੰਟੇ ਤੇ ਮਨੁੱਖ ਸੌਂਦਾ ਹੀ ਹੈ। ਸਾਰੀ ਜ਼ਿੰਦਗੀ ਦੀ ਨੀਂਦ ਨੂੰ ਗਿਣੀਏ ਤਾਂ ਇੱਕ ਤਿਹਾਈ ਜ਼ਿੰਦਗੀ ਸੁੱਤਿਆਂ ਹੀ ਲੰਘਦੀ ਹੈ, ਇੱਕ ਤਿਹਾਈ। ਗੁਰਮਤ ਨੂੰ, ਮਹਾਂਪੁਰਖਾਂ ਨੂੰ ਇਹ ਪ੍ਰਵਾਨ ਨਹੀਂ ਹੈ ਕਿ ਜ਼ਿੰਦਗੀ ਦਾ ਇੱਕ ਤਿਹਾਈ ਹਿੱਸਾ ਸੁੱਤਿਆਂ ਹੀ ਲੰਘ ਜਾਏ, ਐਵੇਂ ਸੁੱਤਿਆਂ ਹੀ। ਜੀਵਨ ਤੋਂ ਕੀਮਤੀ ਤੇ ਹੋਰ ਕੁਛ ਹੈ ਨਹੀਂ।
ਤੇ ਜੀਵਨ ਇੰਜ ਸੁੱਤਿਆਂ ਹੀ ਲੰਘ ਜਾਏ। ਮਹਾਰਾਜ ਕਹਿੰਦੇ, ਸੋਣਾ ਤੇ ਲਾਜ਼ਮੀ, ਨੀਂਦ ਤੇ ਚਾਹੀਦੀ ਹੈ, ਪਰ ਨੀਂਦ ਵੀ ਤੇਰੀ ਸੁਹੇਲੀ ਹੋਵੇ, ਸੁਖਦਾਈ ਹੋਵੇ, ਸਫਲ ਹੋਵੇ। ਸੁਣ ਸਖੀਏ ਮੇਰੀ ਨੀਂਦ ਭਲੀ, ਮੈਂ ਆਪਣਾ ਪਿਰ ਮਿਲਿਆ। ਇਸ ਨੂੰ ਮੈਂ ਆਪ ਜੀ ਦੇ ਸਾਹਮਣੇ ਅਰਜ਼ ਕਰਾਂ, ਜਿੱਥੇ ਭਾਰਤ ਦੇ ਰਿਸ਼ੀ ਮੁਨੀਆਂ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਗੁਰਮਤਿ ਨੇ ਸੌਣ ਨੂੰ ਮਹੱਤਤਾ ਦਿੱਤੀ ਹੈ ਕਿ ਸੁੱਤਿਆਂ ਵੀ ਪ੍ਰਭੂ ਦੀ ਬੰਦਗੀ ਹੋਵੇ, ਉੱਥੇ ਸੂਫੀ ਫਕੀਰਾਂ ਨੇ ਵੀ ਇਸ ਨੂੰ ਮਹੱਤਤਾ ਦਿੱਤੀ ਹੈ ਕਿ ਸੌਣਾ ਅਜਾਈਂ ਨਹੀਂ ਜਾਣਾ ਚਾਹੀਦਾ, ਸੁੱਤਿਆਂ ਵੀ ਬੰਦਗੀ ਹੋਵੇ, ਸੌਂ ਕੇ ਵੀ ਪ੍ਰਭੂ ਦੀ ਇਬਾਦਤ ਹੋਵੇ। ਫਿਰ ਤਰਕ ਖੜ੍ਹੀ ਹੁੰਦੀ ਹੈ, ਸੁੱਤਾ ਕਿਸ ਤਰ੍ਹਾਂ ਇਬਾਦਤ ਕਰੇਗਾ, ਸੁੱਤਿਆਂ ਕਿਸ ਤਰ੍ਹਾਂ ਨਾਮ ਜਪਿਆ ਜਾਵੇ? ਇਸ ਨੂੰ ਇੰਜ ਆਖਿਆ ਗਿਆ ਹੈ ਕਿ ਤੈਨੂੰ ਸੁਪਨੇ ਚੰਗੇ ਆਣੇ ਚਾਹੀਦੇ ਨੇ। ਚੰਗੇ, ਅਗਰ ਸੁਪਨੇ ਚੰਗੇ ਆ ਰਹੇ ਨੇ ਤਾਂ ਬੰਦਗੀ ਹੋ ਰਹੀ ਹੈ, ਰੱਬ ਦਾ ਨਾਮ ਜਪਿਆ ਜਾ ਰਿਹਾ ਹੈ। ਤੋ ਕਿਆ ਸੁਪਨੇ ਸਾਡੇ ਵੱਸ ਦੀ ਖੇਡ ਹੈ? ਸਾਡੇ ਵੱਸ ਦੀ ਖੇਡ ਹੈ। ਸੰਸਕਾਰਾਂ ਦਾ ਬੀਜ ਅਸੀਂ ਪਾਉਂਦੇ ਹਾਂ। ਹੁਣ ਤੇ ਅੱਜ ਦੇ ਮਨੋਚਿੰਤਕ ਵੀ ਇਸ ਗੱਲ ਨਾਲ ਸਹਿਮਤ ਹੋ ਗਏ ਨੇ ਕਿ ਦਿਨ ਭਰ ਜੋ ਕੁਝ ਚਾਹਤ ਸੀ ਸਾਡੀ, ਨਹੀਂ ਪੂਰੀ ਹੋਈ, ਪਰਮਾਤਮਾ ਰਾਤ ਨੂੰ ਸੁਪਨੇ ਵਿੱਚ ਪੂਰੀ ਕਰਦਾ, ਤਾਂ ਮਨ ਦਾ ਬੋਝ ਲਹਿੰਦਾ ਹੈ, ਨਹੀਂ ਤੇ ਹਰ ਬਸ਼ਰ ਪਾਗਲ ਹੋ ਜਾਏ। ਦਿਨ ਨੂੰ ਮਨੁੱਖ ਦੀ ਚਾਹਤ ਸੀ ਕਿ ਫਲਾਣੇ ਦੀ ਬੇਇੱਜ਼ਤੀ ਕਰਨੀ ਹੈ, ਨਹੀਂ ਕਰ ਸਕਿਆ, ਮੌਕਾ ਨਹੀਂ ਹੱਥ ਲੱਗਿਆ, ਇਤਨੀ ਤਾਕਤ ਨਹੀਂ ਸੀ, ਰਾਤ ਨੂੰ ਸੁਪਨੇ ਵਿੱਚ ਕਰੇਗਾ। ਦਿਨ ਨੂੰ ਕਿਸੇ ਦਾ ਇਸਨੇ ਕਤਲ ਕਰਨਾ ਚਾਹਿਆ ਸੀ, ਮਾਰਨਾ ਚਾਹਿਆ ਸੀ, ਨਹੀਂ ਮਾਰ ਸਕਿਆ, ਮੌਕਾ ਨਹੀਂ ਬਣਿਆ, ਇਤਨੀ ਸਮਰੱਥਾ ਨਹੀਂ ਜੁਟਾ ਸਕਿਆ, ਰਾਤ ਨੂੰ ਸੁਪਨੇ ਵਿੱਚ ਕਰੇਗਾ। ਦਿਨ ਨੂੰ ਇਸਨੇ ਚੋਰੀ ਕਰਨੀ ਚਾਹੀ ਸੀ, ਨਹੀਂ ਕਰ ਸਕਿਆ, ਮੌਕਾ ਹੱਥ ਨਹੀਂ ਲੱਗਿਆ, ਇਤਨੀ ਸਮਰੱਥਾ ਨਹੀਂ ਜੁਟਾ ਸਕਿਆ, ਰਾਤ ਨੂੰ ਸੁਪਨੇ ਵਿੱਚ ਕਰੇਗਾ। ਕੋਈ ਦੁਰਾਚਾਰ ਕਰਨਾ ਇਸਨੇ ਚਾਹਿਆ ਸੀ, ਮੌਕਾ ਨਹੀਂ ਬਣਿਆ, ਇਤਨੀ ਸਮਰੱਥਾ ਨਹੀਂ ਜੁਟਾ ਸਕਿਆ, ਰਾਤ ਨੂੰ ਸੁਪਨੇ ਵਿੱਚ ਕਰੇਗਾ। ਪਰਮਾਤਮਾ ਨੂੰ ਮਿਲਣਾ ਚਾਹਿਆ ਸੀ, ਦਿਨ ਭਰ ਲੋਚਾ ਬਣੀ ਰਹੀ, ਸੁਰਤ ਸ਼ਬਦ ਵਿੱਚ ਜੁੜੇ, ਨਾਮ ਦਾ ਰਸ ਮਿਲੇ, ਨਹੀਂ ਮਿਲ ਸਕਿਆ। ਯਕੀਨ ਜਾਣੋ, ਰਾਤ ਨੂੰ ਸੁਪਨੇ 'ਚ ਖੇਡ ਬਣੇਗੀ, ਲਾਜ਼ਮੀ ਬਣੇਗੀ। ਸੁਪਨਾ ਐਵੇਂ ਨਾ ਸਮਝ ਲੈਣਾ। ਦੁਨੀਆ ਭਰ ਦੇ ਵਿਦਵਾਨਾਂ ਨੇ ਇਸ ਵਿਸ਼ੇ ਦੇ ਉੱਤੇ ਬਹੁਤ ਵੱਡਾ ਕੰਮ ਕੀਤਾ ਹੈ।
ਹਾਫਿਜ਼ ਤੇ ਹਕੀਮ ਸੀ, ਫਕੀਰ ਵੀ ਸੀ, ਹਕੀਮ ਵੀ ਸੀ। ਕੋਈ ਜਦ ਇਲਾਜ ਕਰਾਉਣ ਲਈ ਉਹਦੇ ਕੋਲ ਆਂਦਾ ਸੀ ਤੇ ਉਹਦੇ ਕੋਲ ਪਹਿਲੇ ਪੁੱਛਦਾ ਸੀ, ਤੈਨੂੰ ਰਾਤ ਨੂੰ ਸੁਪਨੇ ਕਿਹੜੇ ਆਏ ਨੇ, ਜਿਹੜੇ ਇੱਕ ਦੋ ਯਾਦ ਨੇ ਦੱਸ। ਭੁੱਲ ਜਾਂਦੇ ਨੇ ਕਰੀਬਨ ਕਰੀਬਨ ਸਵੇਰੇ ਉੱਠਦਿਆਂ ਤੱਕ, ਜਿਹੜੇ ਤੈਨੂੰ ਯਾਦ ਨੇ ਦੱਸ। ਉਸ ਆਧਾਰ ਦੇ ਉੱਤੇ ਉਹਦੀ ਮਨ ਸਥਿਤੀ ਨੂੰ ਸਮਝ ਕੇ ਹਾਫਿਜ਼ ਇਲਾਜ ਕਰਦਾ ਹੁੰਦਾ ਸੀ। ਇਸ ਸਦੀ ਦਾ ਹੋ ਗੁਜ਼ਰਿਆ ਬਹੁਤ ਵੱਡਾ ਮਨੀਸ਼, ਜਰਮਨੀ ਦਾ ਪ੍ਰਸਿੱਧ ਡਾਕਟਰ ਫਰਾਇਡ, ਮਨੋਚਿੰਤਕ, ਇਹ ਵੀ ਅਗਲਿਆਂ ਕੋਲ ਸੁਪਨਿਆਂ ਬਾਰੇ ਪੁੱਛਦਾ ਸੀ। ਸੁਪਨੇ ਐਵੇਂ ਨਾ ਸਮਝਣਾ ਨਾ, ਕੋਈ ਚੀਜ਼ ਆਪਣੇ ਆਪ ਨਹੀਂ ਪੈਦਾ ਹੁੰਦੀ, ਹਰ ਚੀਜ਼ ਦਾ ਬੀਜ ਹੈ। ਬਿਨਾਂ ਬੀਜ ਤੋਂ ਕੁਝ ਵੀ ਨਹੀਂ ਪੈਦਾ ਹੁੰਦਾ, ਪ੍ਰਭੂ ਦੀ ਐਸੀ ਲੀਲਾ ਹੈ। ਤੋ ਸੁਪਨੇ ਵੀ ਆਪਣੇ ਆਪ ਦੇ ਵਿੱਚ ਉਂਝ ਨਹੀਂ ਪੈਦਾ ਹੁੰਦੇ, ਇਹਨਾਂ ਦਾ ਵੀ ਬੀਜ ਹੈ। ਜੋ ਦਿਨ ਭਰ ਦੀ ਸਾਡੀ ਸੋਚਣੀ ਹੈ, ਜੋ ਦਿਨ ਭਰ ਦੀ ਸਾਡੀ ਚਾਹਤ ਹੈ, ਜੋ ਦਿਨ ਭਰ ਦੀ ਸਾਡੀ ਮੰਗ ਹੈ, ਜੋ ਦਿਨ ਭਰ ਦੇ ਸਾਡੇ ਵਿਚਾਰ ਨੇ, ਜੋ ਸਾਕਾਰ ਨਹੀਂ ਹੋ ਸਕੇ, ਪੂਰੇ ਨਹੀਂ ਹੋ ਸਕੇ, ਰਾਤ ਨੂੰ ਸੁਪਨੇ ਦੇ ਚ ਆਉਂਦੇ ਨੇ, ਗੁਬਾਰ ਮਨ ਤੋਂ ਲਹਿ ਜਾਂਦਾ ਹੈ। ਔਰ ਜੇ ਦਿਨ ਭਰ ਹਿਰਦਾ ਰੱਬ ਨੂੰ ਯਾਦ ਕਰਦਾ ਰਿਹਾ, ਅੰਦਰ ਤੜਪ ਰਹੀ ਹੈ ਕਿ ਨਾਮ ਦਾ ਰਸ ਮਿਲੇ, ਆਨੰਦ ਮਿਲੇ, ਨਹੀਂ ਗੱਲ ਬਣੀ, ਯਕੀਨ ਜਾਣੋ ਰਾਤ ਨੂੰ ਸੁਪਨੇ ਦੇ ਵਿੱਚ ਗੱਲ ਬਣੇਗੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਜਾਗਨ ਤੇ ਸੁਪਨਾ ਭਲਾ, ਵਸੀਏ ਪ੍ਰਭ ਸੰਗ, ਕਦ ਦੇਖੋ ਪ੍ਰਭ ਆਪਣਾ, ਆਤਮ ਤੇ ਹਰ ਰੰਗ। ਐਸੇ ਜਾਗਣੇ ਨਾਲੋਂ ਉਹ ਸੁਪਨਾ ਚੰਗਾ ਹੈ। ਕੈਸੇ ਜਾਗਣੇ ਨਾਲੋਂ? ਜਿਸ ਜਾਗਣ ਵਿੱਚ ਯਾਦ ਕਰਦੇ ਰਹੇ, ਤੜਪਦੇ ਰਹੇ, ਉਹ ਮਿਲੇ, ਉਹ ਮਿਲੇ, ਗੱਲ ਨਹੀਂ ਬਣੀ। ਰਾਤ ਨੂੰ ਸੁਪਨੇ 'ਚ ਗੱਲ ਬਣ ਗਈ, ਪ੍ਰਾਪਤੀ ਹੋ ਗਈ, ਪਰਮ ਰਸ ਮਿਲ ਗਿਆ। ਇਸ ਨੂੰ ਥੋੜਾ ਜਿਹਾ ਮੈਂ ਇੰਜ ਵੀ ਸਪਸ਼ਟ ਕਰਾਂ। ਜਾਗਰਤ ਅਵਸਥਾ ਵਿੱਚ ਮਨੁੱਖ ਅਗਰ ਜੋ ਦੁਰਾਚਾਰ ਕਰੇ ਤਾਂ ਜਿਹੜੀ ਸਰੀਰ ਦੀ ਹਾਲਤ ਬਣਦੀ ਹੈ, ਯਕੀਨ ਜਾਣੋ ਅਗਰ ਸੁਪਨੇ ਵਿੱਚ ਅਗਰ ਇਹ ਕਰੇ ਤਾਂ ਵੀ ਸਰੀਰ ਦੀ ਉਹੀ ਹਾਲਤ ਬਣੇਗੀ। ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਮਨ ਦੀ ਸੋਚਣੀ, ਚਾਹੇ ਤਨ ਜਾਗਰਤ ਅਵਸਥਾ 'ਚ ਹੋਵੇ, ਚਾਹੇ ਸੌ ਰਿਹਾ ਹੋਵੇ, ਇਹ ਤਨ ਨੂੰ ਪ੍ਰਭਾਵਿਤ ਕਰਦੀ ਹੈ। ਆਪ ਸਾਰੇ ਸਿਆਣੇ। ਦਿਨ ਨੂੰ ਮਨੁੱਖ ਦੇ ਮਨ ਵਿੱਚ ਵਾਸ਼ਨਾ ਪੈਦਾ ਹੋਵੇ, ਇਹ ਵਾਸ਼ਨਾ ਜੈਸੇ ਤਨ ਨੂੰ ਅੰਦੋਲਿਤ ਕਰਦੀ ਹੈ, ਪ੍ਰਭਾਵਿਤ ਕਰਦੀ ਹੈ, ਰਾਤ ਨੂੰ ਸੁਪਨੇ 'ਚ ਅਗਰ ਪੈਦਾ ਹੋ ਗਈ ਹੈ ਤਾਂ ਵੀ ਸਰੀਰ ਦੇ ਉੱਤੇ ਪ੍ਰਭਾਵ ਪਾਏਗੀ ਔਰ ਸਰੀਰ ਦੀ ਉਹੀ ਹਾਲਤ ਬਣੇਗੀ।
ਹਰ ਉਹ ਕਰਮ ਜੋ ਜਾਗਰਤ ਅਵਸਥਾ ਦੇ ਵਿੱਚ ਸਾਡੇ ਤਨ ਨੂੰ ਪ੍ਰਭਾਵਿਤ ਕਰਦਾ ਹੈ, ਸੁਪਨ ਅਵਸਥਾ ਦੇ ਵਿੱਚ ਵੀ ਪ੍ਰਭਾਵਿਤ ਕਰੇਗਾ, ਲਾਜ਼ਮੀ ਕਰੇਗਾ। ਤਦੀ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਉਸ ਜਾਗਰਤ ਅਵਸਥਾ ਦੇ ਨਾਲੋਂ ਉਹ ਸੁਪਨਾ ਚੰਗਾ। ਕਿਹੜਾ? ਜਾਗਰਤ ਅਵਸਥਾ ਦੇ ਵਿੱਚ ਤੇ ਤੜਪਦੇ ਰਹੇ ਕਿ ਪ੍ਰਮਾਤਮਾ ਮਿਲੇ, ਪ੍ਰਮਾਤਮਾ ਮਿਲੇ, ਜਪ ਕਰਦੇ ਰਹੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਗੱਲ ਨਹੀਂ ਬਣੀ, ਮਨ ਜੁੜਿਆ ਨਹੀਂ। ਰਾਤ ਨੂੰ ਸੁਪਨੇ 'ਚ ਮਨ ਜੁੜੇਗਾ ਔਰ ਜੁੜਦਿਆਂ ਆਨੰਦ ਵੀ ਬਣ ਜਾਏਗਾ। ਔਰ ਆਨੰਦ ਕਿਸ ਨੂੰ ਕਹਿੰਦੇ ਨੇ, ਇਹ ਸੁਪਨੇ 'ਚ ਪਤਾ ਵੀ ਚੱਲ ਜਾਏਗਾ। ਤਦੀ ਮਹਾਰਾਜ ਕਹਿੰਦੇ ਨੇ, ਐਸੇ ਜਾਗਣੇ ਨਾਲੋਂ ਉਹ ਸੁਪਨਾ ਚੰਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਵਡਹੰਸ ਰਾਗ ਦੇ ਇੱਕ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਕਹਿੰਦੇ ਨੇ, ਸੁਪਨੇ ਆਇਆ ਭੀ ਗਿਆ, ਆਏ ਨ ਸਕਾਂ ਤੁਝ ਕਨ ਪਿਆਰੇ, ਭੇਜ ਨ ਸਕਾਂ ਕੋਏ। ਉਹ ਸੁਪਨੇ 'ਚ ਆਇਆ, ਪਰ ਕਰੀਏ ਕੀ, ਨੀਂਦ ਟੁੱਟ ਗਈ। ਅਗਰ ਸੁਪਨਾ ਬਹੁਤ ਪ੍ਰਭਾਵਿਤ ਕਰੇ, ਬਹੁਤ ਅੰਦੋਲਿਤ ਕਰੇ, ਬਹੁਤ ਆਨੰਦਿਤ ਕਰੇ, ਤਾਂ ਵੀ ਨੀਂਦ ਖੁੱਲ ਜਾਂਦੀ ਹੈ। ਸੁਪਨਾ ਬਹੁਤ ਭੈਭੀਤ ਕਰੇ, ਡਰਾਵਣਾ ਹੋਵੇ, ਤਾਂ ਵੀ ਨੀਂਦ ਖੁੱਲ ਜਾਂਦੀ ਹੈ। ਤਨ ਤੇ ਪ੍ਰਭਾਵ ਪੈਂਦਾ ਹੈ। ਅਗਰ ਕੋਈ ਡਰਾਉਣਾ ਤੇ ਭਿਆਨਕ ਸੁਪਨਾ ਚੱਲ ਰਿਹਾ ਹੈ, ਬਹੁਤ ਲੰਬਾ ਨਹੀਂ ਚੱਲ ਸਕੇਗਾ, ਇੱਕਦਮ ਅੱਖ ਖੁੱਲ ਜਾਏਗੀ ਡਰ ਤੋਂ, ਭੈ ਤੋਂ। ਪਰ ਜੇ ਬਹੁਤ ਰਸਦਾਇਕ ਚੱਲ ਰਿਹਾ ਹੈ, ਬਹੁਤ ਆਨੰਦਦਾਇਕ ਚੱਲ ਰਿਹਾ ਹੈ, ਇਹ ਸੁਪਨਾ ਵੀ ਲੰਬਾ ਨਹੀਂ ਚੱਲੇਗਾ, ਛੇਤੀ ਅੱਖ ਖੁੱਲ ਜਾਏਗੀ, ਕਿਉਂਕਿ ਤਨ ਤੇ ਪ੍ਰਭਾਵ ਪੈਂਦਾ ਹੈ ਔਰ ਇਤਨਾ ਗਹਿਰਾ ਪ੍ਰਭਾਵ ਪੈਂਦਾ ਹੈ, ਫਿਰ ਤਨ ਆਪਣੇ ਆਪ ਨੂੰ ਸੰਭਾਲ ਨਹੀਂ ਸਕਦਾ, ਅੱਖ ਖੁੱਲ ਜਾਂਦੀ ਹੈ, ਮਨੁੱਖ ਜਾਗ ਜਾਂਦਾ ਹੈ। ਸਾਹਿਬ ਕਹਿੰਦੇ ਨੇ, ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ, ਆਏ ਨ ਸਕਾਂ ਤੁਝ ਕਨ ਪਿਆਰੇ, ਭੇਜ ਨ ਸਕਾਂ ਕੋਏ। ਤੈਨੂੰ ਸੁਪਨੇ 'ਚ ਵੇਖਿਆ, ਨੀਂਦ ਟੁੱਟ ਗਈ, ਸੁਪਨਾ ਚਲਾ ਗਿਆ। ਹੁਣ ਮੈਂ ਤੇਰੇ ਕੋਲ ਕਿਸ ਤਰ੍ਹਾਂ ਆਵਾਂ ਤੇ ਕਿਸ ਨੂੰ ਭੇਜਾਂ? ਐ ਸੁਪਨੇ ਦੀ ਦੁਨੀਆ ਵਿੱਚ ਮਿਲਣ ਵਾਲੇ, ਹੁਣ ਮੈਂ ਕੀ ਉਪਰਾਲਾ ਜੁਟਾਵਾਂ ਕਿ ਤੇਰਾ ਮਿਲਾਪ ਹੋਵੇ? ਸਤਿਗੁਰ ਦੱਸਦੇ ਨੇ, ਮੰਗ ਕਰਦੇ ਨੇ, ਆਓ ਸੁਭਾਗੀ ਨੀਂਦੜੀਏ, ਮਤ ਸ਼ੋ ਦੇਖਾਂ ਸੋਏ। ਐ ਭਾਗਾਂ ਭਰੀ ਨੀਂਦ, ਇੱਕ ਦਫਾ ਤੂੰ ਫਿਰ ਆ।
ਮੈਂ ਫਿਰ ਅਰਜ਼ ਕਰਾਂ, ਕਿਸੇ ਦਾ ਜਾਗਣਾ ਵੀ ਭਾਗਾਂ ਭਰਿਆ ਨਹੀਂ ਹੁੰਦਾ, ਕਿਸੇ ਦਾ ਸੌਣਾ ਵੀ ਭਾਗਾਂ ਭਰਿਆ ਹੁੰਦਾ। ਇਸ ਵਾਸਤੇ ਪਾਤਸ਼ਾਹ ਦੀ ਬਾਣੀ ਕਹਿੰਦੀ, ਕਿਆ ਸੌਣਾ ਕਿਆ ਜਾਗਣਾ, ਗੁਰਮੁਖ ਤੇ ਪ੍ਰਵਾਨ। ਗੁਰਮੁਖ ਸੁੱਤਾ ਹੋਇਆ ਵੀ ਜਾਗਿਆ ਹੋਇਆ ਹੈ, ਮਨਮੁਖ ਜਾਗਿਆ ਹੋਇਆ ਵੀ ਸੁੱਤਾ ਹੋਇਆ ਹੈ। ਇਹ ਹਕੀਕਤ ਹੈ, ਸਚਾਈ ਹੈ। ਮਹਾਰਾਜ ਕਹਿੰਦੇ ਨੇ, ਐ ਭਾਗਾਂ ਭਰੀ ਨੀਂਦ, ਤੂੰ ਇੱਕ ਦਫਾ ਫਿਰ ਆ। ਆਓ ਸੁਭਾਗੀ ਨੀਂਦੜੀਏ, ਮਤ ਸੋ ਦੇਖਾਂ ਸੋਏ। ਮਤਾਂ ਫਿਰ ਮੈਨੂੰ ਝਲਕ ਮਿਲੇ, ਫਿਰ ਪ੍ਰਾਪਤੀ ਹੋਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜਾ ਸੁੰਦਰ ਫਰਮਾਨ, ਫੁਨੇ ਛੰਦ। ਆਪ ਕਹਿੰਦੇ ਨੇ, ਸੁਪਨੇ ਊਭੀ ਭਈ। ਮੈਂ ਅਰਜ਼ ਕਰਾਂ, ਮੈਂ ਇਸ ਵਕਤ ਇੱਕ ਉਹ ਵਿਚਾਰ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਮਨੁੱਖ ਨੀਂਦ ਨੂੰ ਵੀ ਸਫਲ ਕਰ ਸਕਦਾ ਹੈ, ਸੋਣਾ ਵੀ ਪ੍ਰਭੂ ਦੇ ਲੇਖੇ ਲਾ ਸਕਦਾ ਹੈ। ਜ਼ਿੰਦਗੀ ਦਾ ਇੱਕ ਮਿੰਟ ਵੀ ਅਜਾਈ ਨਹੀਂ ਜਾਣਾ ਚਾਹੀਦਾ, ਸੁੱਤਿਆਂ ਕਿਉਂ ਅਜਾਈ ਜਾਏ। ਦਿਨ ਭਰ ਦੀ ਪਰਬਲ ਚਾਹਤ, ਦਿਨ ਭਰ ਦੀ ਪਰਬਲ ਤੜਪ, ਦਿਨ ਭਰ ਦੀ ਪਰਬਲ ਸੋਚਣੀ, ਵਿਚਾਰ, ਚਿਤਵਨੀ, ਰਾਤ ਨੂੰ ਸੁਪਨੇ ਬਣਦੀ। ਔਰ ਕੀ ਕੁਝ ਸੁਪਨਿਆਂ ਦਾ ਪੂਰਬਲੇ ਜਨਮ ਨਾਲ, ਕੋਈ ਪੁਰਾਣੇ ਸਮੇਂ ਨਾਲ ਵੀ ਤਾਲੁਕ ਹੁੰਦਾ ਹੈ। ਜੈਸੇ ਕੁਝ ਬੀਜ ਜ਼ਮੀਨ ਵਿੱਚ ਪਏ ਰਹਿ ਜਾਂਦੇ ਨੇ, ਬਹੁਤ ਸਮੇਂ ਬਾਅਦ ਉਗਦੇ ਨੇ, ਛੇਤੀ ਨਹੀਂ ਉਗਦੇ। ਇਸ ਤਰ੍ਹਾਂ ਕੁਝ ਸੰਸਕਾਰ ਪਏ ਰਹਿ ਜਾਂਦੇ ਨੇ, ਉਹਨਾਂ ਦਾ ਤਾਲੁਕ ਸਾਡੀ ਬਹੁਤ ਪੂਰਬਲੀ ਤੇ ਪੁਰਾਣੀ ਜ਼ਿੰਦਗੀ ਨਾਲ ਹੋ ਸਕਦਾ ਹੈ। ਜਿਸੇ ਰਾਤ ਨੂੰ ਕੋਈ ਸੁਪਨੇ 'ਚ ਉੱਡਦਾ ਪਿਆ ਤਾਂ ਪਿਛਲੇ ਜਨਮ 'ਚ ਜ਼ਰੂਰ ਪੰਛੀ ਰਿਹਾ ਹੈ, ਉੱਡਦਾ ਰਿਹਾ ਹੈ, ਅੰਦਰ ਸੰਸਕਾਰ ਮੌਜੂਦ ਨੇ, ਜਾਂ ਉੱਡਣ ਦੀ ਚਾਹਤ ਕਰਦਾ ਰਿਹਾ, ਕੁਛ ਨਾ ਕੁਛ ਇਹਨਾਂ ਦੋਹਾਂ 'ਚ ਗੱਲ ਸੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੁਪਨੇ ਊਭੀ ਭਈ। ਮਹਾਰਾਜ ਕਹਿੰਦੇ ਅਸੀਂ ਸੁਪਨੇ ਵਿੱਚ ਖੜੇ ਹੋ ਗਏ, ਨੀਂਦ ਵਿੱਚ ਦੋ ਰੂਪ ਹੋ ਗਏ, ਇੱਕ ਤੇ ਅਸੀਂ ਸੀ ਤੇ ਇੱਕ ਜਿਸ ਦੀ ਚਾਹਤ ਦੇ ਸੌਂ ਗਏ ਸੀ, ਉਹ ਸਾਹਮਣੇ ਪ੍ਰਗਟ ਹੋ ਗਿਆ। ਸੁਪਨੇ ਊਭੀ ਭਈ ਗਇਓ ਕੀਨਾ ਅੰਚਲਾ। ਆਂਚਲ ਕਿਉਂ ਨਹੀਂ ਪਕੜ ਲਿਆ ਉਸਦਾ ਜੋ ਸੁਪਨੇ 'ਚ ਆਇਆ? ਉਹਦਾ ਦਾਮਨ ਪਕੜ ਲੈਣਾ ਸੀ। ਅੰਦਰ ਇਤਨਾ ਖਿਆਲ ਪੈਦਾ ਹੋ ਜਾਏ ਨਾ, ਇਸ ਸੁਪਨੇ ਨੂੰ ਲੰਬਾ ਕਰਨਾ ਹੈ, ਅੱਖ ਖੁੱਲ ਜਾਂਦੀ ਹੈ, ਨੀਂਦ ਟੁੱਟ ਜਾਂਦੀ ਹੈ। ਬਹੁਤ ਸਾਰਿਆਂ ਦਾ ਇਹ ਅਨੁਭਵ ਹੋਵੇਗਾ, ਇਹ ਵੀ ਮੈਂ ਅਰਜ਼ ਕਰਦਾ। ਥੋੜਾ ਜਿਹਾ ਬੌਧਿਕ ਤਲ ਤੇ ਜੀਣ ਵਾਲਾ ਮਨੁੱਖ ਜ਼ਰੂਰ ਸੋਚਦਾ ਹੋਵੇਗਾ ਇਹ ਸੁਪਨੇ ਕੀ ਨੇ, ਔਰ ਉਸ ਦਾ ਬਕਾਇਦਾ ਮਨ ਦੇ ਉੱਤੇ ਬਕਾਇਦਾ ਪ੍ਰਭਾਵ ਪੈਂਦਾ ਹੈ। ਮਨ ਨਿਰਮਲ ਵੀ ਹੋ ਜਾਂਦਾ ਹੈ, ਮਨ ਮਲੀਨ ਵੀ ਹੋ ਜਾਂਦਾ ਹੈ ਮੈਲੇ ਸੁਪਨਿਆਂ ਨਾਲ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਸੁਪਨੇ ਊਭੀ ਭਈ ਗਹਿਓ ਕੀ ਨਾ ਅੰਚਲਾ, ਆਂਚਲ ਕਿਉਂ ਨਹੀਂ ਪਕੜ ਲਿਆ? ਤੋ ਦੂਸਰੀ ਪੰਕਤੀ, ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਉਹ ਐਸਾ ਸੁੰਦਰ, ਉਹ ਐਸਾ ਖੂਬਸੂਰਤ, ਉਸਨੇ ਐਸਾ ਪ੍ਰਭਾਵਿਤ ਕੀਤਾ, ਅਸੀਂ ਤੱਕਦੇ ਹੀ ਰਹਿ ਗਏ, ਤੱਕਦੇ ਹੀ ਰਹਿ ਗਏ, ਆਂਚਲ ਪਕੜਨਾ ਹੀ ਭੁੱਲ ਗਏ, ਨਹੀਂ ਚੇਤੇ ਰਿਹਾ। ਅਗਰ ਇਤਨਾ ਹੀ ਖਿਆਲ ਆ ਜਾਏ ਨਾ, ਸੁਪਨੇ ਲੰਬਾ ਕਰਨਾ ਹੈ ਤੇ ਪਕੜਨਾ ਹੈ, ਯਕੀਨ ਜਾਣੋ ਨੀਂਦ ਖੁੱਲ ਜਾਂਦੀ ਹੈ। ਗਹਿਓ ਕੀ ਨਾ ਅੰਚਲਾ, ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ, ਖੋਜੋ ਤਾਕੇ ਚਰਨ ਕਹੋ ਕਤ ਪਾਈਏ, ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਏ। ਮਹਾਰਾਜ ਕਹਿੰਦੇ ਹੁਣ ਜਾਗਰਤ ਅਵਸਥਾ ਦੇ ਵਿੱਚ ਉਸ ਨੂੰ ਲੱਭ ਰਹੇ ਹਾਂ ਜਿਹਦੀ ਝਲਕ ਸੁਪਨੇ 'ਚ ਮਿਲੀ। ਮੈਂ ਛੋਟੀ ਉਮਰ ਦੇ ਵਿੱਚ ਬਾਬਾ ਬਲਵੰਤ ਸਿੰਘ ਕੋਲ ਗੁਰਬਾਣੀ ਵਿਆਕਰਣ ਪੜ੍ਹਦਾ ਰਿਹਾ ਤੇ ਉਹਨਾਂ ਦੀ ਇੱਕ ਆਦਤ ਵੀ ਸੀ ਕਿ ਰਾਤ ਨੂੰ ਗੁਰਪ੍ਰਤਾਪ ਸੂਰਜ ਦੀ ਇੱਕ ਸਾਖੀ ਸੁਣਨੀ ਜਾਂ ਪੜ੍ਹਨੀ, ਇੱਕ ਆਦਤ ਸੌਣ ਤੋਂ ਪਹਿਲੇ। ਕਟਕ ਦੀ ਗੱਲ ਹੈ, ਭੁਵਨੇਸ਼ਵਰ ਕਟਕ ਉੜੀਸਾ, ਜਿੱਥੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਹੈ ਗੁਰਦੁਆਰਾ ਦਾਤਨ ਸਾਹਿਬ। ਉੱਥੇ ਸ਼ਾਮ ਨੂੰ ਜਦ ਦਾਸ ਨੇ ਇਸ ਸੂਰਜ ਪ੍ਰਕਾਸ਼ ਦੀ ਇੱਕ ਸਾਖੀ ਸੁਣਾਣੀ ਆਰੰਭ ਕੀਤੀ, ਮੈਨੂੰ ਕਹਿ ਦਿੱਤਾ ਸੀ ਵੀ ਰਾਤ ਨੂੰ ਇਹ ਸਾਖੀ 2-4 ਦਿਨ ਤੁਸੀਂ ਸੁਣਾਇਓ। ਸਾਖੀ ਮੈਂ ਆਰੰਭ ਕੀਤੀ, ਥੋੜੀ ਦੇਰ ਬਾਅਦ ਸੌਂ ਗਏ। ਹੁਣ ਸਾਖੀ ਤੇ ਮੈਂ ਪੂਰੀ ਕਰਨੀ ਸੀ, ਉਹ ਮੈਂ ਪੂਰੀ ਕਰ ਦਿੱਤੀ। ਦੂਜੇ ਦਿਨ ਵੀ ਇਸ ਤਰ੍ਹਾਂ ਹੀ ਹੋਇਆ, ਅੱਧੀ ਸਾਖੀ ਦੇ ਵਿੱਚ ਹੀ ਸੌਂ ਗਏ। ਤੇ ਤੀਸਰੇ ਦਿਨ ਮੈਨੂੰ ਕਹਿਣ ਲੱਗੇ ਪੋਥੀ ਲਿਆ, ਸਾਖੀ ਸੁਣਾ। ਤੇ ਮੈਂ ਕਿਹਾ ਕੀ ਕਰਨੀ ਹੈ ਸੁਣ ਕੇ, ਤੁਸੀਂ ਤੇ ਸੌਂ ਜਾਂਦੇ ਹੋ ਉਸੇ ਵਕਤ ਹੀ। ਤੇ ਮੈਂ ਚੂੰਕਿ ਸਾਖੀ ਆਰੰਭ ਕਰ ਬੈਠਾ ਹੁੰਦਾ ਤੇ ਪੂਰੀ ਕਰਨੀ ਪੈਂਦੀ ਹੈ, ਤੁਸੀਂ ਤੇ ਸੌਂ ਜਾਂਦੇ ਹੋ, ਤੇ ਜਦ ਸੌਂ ਗਏ ਤੇ ਇਸ ਦਾ ਕੀ ਲਾਭ? ਕੁਛ ਵੀ ਨਹੀਂ। ਉਸ ਵਕਤ ਜਿਹੜੀ ਗੱਲ ਕਹੀ ਸੀ ਮੇਰੀ ਸਮਝ 'ਚ ਨਹੀਂ ਆਈ ਸੀ ਉਦੋਂ। ਕਹਿਣ ਲੱਗੇ ਸਾਖੀ ਸੁਣਦਿਆਂ ਸੁਣਦਿਆਂ ਇਸੇ ਲਗਨ ਇਸੇ ਚਾਹਤ ਦੇ ਜਦ ਮੈਂ ਸੌਂ ਜਾਂਦਾ, ਨੀਂਦ ਆ ਜਾਂਦੀ ਹੈ, ਤਾਂ ਰਾਤ ਨੂੰ ਸੁਪਨਾ ਵੀ ਉਹੀ ਚੱਲਦਾ ਹੈ। ਮੈਂ ਆਪਣੀ ਨੀਂਦ ਨੂੰ ਸੁਹੇਲਾ ਕਰਨ ਲਈ ਸਾਖੀ ਸੁਣਦਾ ਹਾਂ, ਨਾ ਕਿ ਸਾਖੀ ਨੂੰ ਸੁਣਨ ਲਈ ਸਾਖੀ ਸੁਣਦਾ। ਉਦੋਂ ਗੱਲ ਮੇਰੀ ਸਮਝ 'ਚ ਨਹੀਂ ਆਈ ਸੀ।
ਸਹਿਜੇ ਸਹਿਜੇ ਇਸ ਦਾ ਪਤਾ ਚੱਲਿਆ। ਔਰ ਫਿਰ ਇਹ ਵੀ ਗੱਲ ਸਮਝ ਚ ਆਈ ਕਿ ਇਹ ਕਿਉਂ ਹੁਕਮ ਹੈ ਕਿ ਕੀਰਤਨ ਸੋਹਿਲਾ ਪੜ੍ਹ ਕੇ ਸੋਵੋ, ਧਿਆਨ ਗੁਰਬਾਣੀ ਦੇ ਚ ਹੋਵੇ ਤੇ ਸੋਵੋ, ਤਾਂ ਕਿ ਰਾਤ ਨੂੰ ਪਵਿੱਤਰ ਸੁਪਨੇ ਆਵਣ, ਨੀਂਦ ਸੁਹੇਲੀ ਹੋਵੇ, ਨੀਂਦ ਭਾਗਾਂ ਭਰੀ ਹੋਵੇ। ਨੀਂਦ ਦੀ ਆਪਣੀ ਅਹਿਮੀਅਤ ਹੈ, ਖਾਸੀਅਤ ਹੈ, ਖਾਸ ਕਰਕੇ ਉਸ ਨੀਂਦ ਦੀ ਜਿਸ ਵਿੱਚ ਪਵਿੱਤਰ ਸੁਪਨੇ ਆਵਣ। ਭਗਤ ਕਬੀਰ ਤੇ ਇੱਥੇ ਤੱਕ ਕਹਿੰਦੇ ਨੇ, ਕਬੀਰ ਸੁਪਨੇ ਹੂੰ ਬਿਰੜਾਏ ਕੇ, ਜਹ ਮੁਖ ਨਿਕਸੇ ਰਾਮ, ਤਾਂ ਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਸੁਪਨੇ ਵਿੱਚ ਅਕਸਰ ਕਈ ਦਫਾ ਐਸਾ ਪ੍ਰਬਲ ਵੀ ਸੁਪਨਾ ਆਉਂਦਾ ਹੈ ਕਿ ਮਨੁੱਖ ਨੀਂਦ ਵਿੱਚ ਬੋਲਣ ਵੀ ਲੱਗ ਪੈਂਦਾ ਹੈ। ਦਾਸ ਨਾਲ ਇੱਕ ਵਿਦਿਆਰਥੀ ਸੀ, ਰਾਤ ਨੂੰ ਸੁੱਤਿਆਂ ਗਾਲਾਂ ਕੱਢਦਾ ਸੀ, ਔਰ ਜਿਸ ਨੂੰ ਗਾਲਾਂ ਕੱਢਦਾ ਸੀ ਉਹ ਵੀ ਸੱਜਣ, ਉਹ ਵੀ ਦਾਸ ਦੇ ਨਾਲ ਚੱਲਦਾ ਸੀ। ਹੈਰਾਨਗੀ ਹੋਈ, ਹਰ ਦੂਜੇ ਤੀਜੇ ਦਿਨ ਉਹ ਨੀਂਦ ਵਿੱਚ ਬੜਬੜਾਵੇ ਤੇ ਗਾਲਾਂ ਕੱਢੇ ਬੜੀਆਂ ਭੈੜੀਆਂ ਭੈੜੀਆਂ। ਇੱਕ ਦਿਨ ਮੇਰੇ ਕੋਲ ਰਿਹਾ ਨਹੀਂ ਗਿਆ, ਜਦੋਂ ਗਾਲਾਂ ਕੱਢ ਰਿਹਾ ਸੀ ਨੀਂਦ ਵਿੱਚ ਤੇ ਮੈਂ ਜਗਾ ਲਿਆ, ਇਹ ਕੀ ਕਰਦਾ ਹੈ, ਇੰਨੀਆਂ ਭੈੜੀਆਂ ਗਾਲਾਂ, ਔਰ ਉਹ ਵੀ ਉਸ ਨੂੰ ਜਿਹੜਾ ਸਾਡੇ ਨਾਲ ਚੱਲਦਾ ਹੈ। ਉਹਨੇ ਸੱਚਾਈ ਉਗਲ ਦਿੱਤੀ, ਕਹਿੰਦੇ ਦਿਨ ਨੂੰ ਤੁਹਾਡੇ ਡਰ ਦੇ ਮਾਰੇ ਗਾਲ ਨਹੀਂ ਨਿਕਲਦੀ, ਹੁਣ ਰਾਤ ਨੂੰ ਵੀ ਨਾ ਕੱਢਾਂ, ਕੀ ਕਰਾਂ? ਕਹਿੰਦਾ ਦਿਨ ਨੂੰ ਤਾਂ ਮੈਂ ਸੰਜਮ ਰੱਖ ਲੈਣਾ, ਰਾਤ ਨੂੰ ਨਿਕਲ ਜਾਂਦੀ ਹੈ, ਰਾਤ ਨੂੰ ਮੇਰਾ ਕੰਟਰੋਲ ਰਹਿੰਦਾ ਨਹੀਂ, ਮੈਂ ਕੀ ਕਰਾਂ? ਸੁਪਨੇ 'ਚ ਮਨੁੱਖ ਦਾ ਕੰਟਰੋਲ ਨਹੀਂ ਰਹੇਗਾ, ਔਰ ਸੁਪਨਾ ਉਸੇ ਦਾ ਆਵੇਗਾ ਜੋ ਦਿਨ ਭਰ ਦੀ ਚਾਹਤ ਹੁੰਦੀ ਹੈ, ਜੋ ਦਿਨ ਭਰ ਦੀ ਸੋਚਣੀ ਹੁੰਦੀ ਹੈ, ਜੋ ਦਿਨ ਭਰ ਦੀ ਮੰਗ ਹੁੰਦੀ ਹੈ। ਸੁਪਨੇ ਐਵੇਂ ਨਹੀਂ ਆਉਂਦੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨੁੱਖ ਜਿਸ ਤਰ੍ਹਾਂ ਦੇ ਖਿਆਲ ਲੈ ਕੇ ਸੌਂ ਜਾਏ, ਸੋਚੇ, ਰਾਤ ਨੂੰ ਸੁਪਨਿਆਂ ਦੀ ਦੁਨੀਆ ਉਹੀ ਬਣਦੀ ਹੈ। ਇੱਕ ਹੋਰ ਵੀ ਮੈਂ ਤੁਹਾਨੂੰ ਜ਼ਿੰਦਗੀ ਦਾ ਵਾਕਿਆ ਸੁਣਾਵਾਂ। ਸਾਵਣ ਦਾ ਮਹੀਨਾ ਸੀ, ਇਧਰ ਇੰਦੌਰ ਰਤਲਾਮ ਸਾਈਡ, ਉਹਨਾਂ ਦਿਨਾਂ 'ਚ ਕਥਾਵਾਂ ਦੀ, ਗੁਰੂ ਗ੍ਰੰਥ ਸਾਹਿਬ ਦੀ ਕਥਾ ਦੀ ਪਰੰਪਰਾ ਬਹੁਤ ਚੱਲਦੀ ਹੈ। ਲੱਕੜ ਦੇ ਠੇਕੇਦਾਰ ਲੋਕ ਨੇ, ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ, ਵਿਹਲੇ ਹੋ ਜਾਂਦੇ ਨੇ, ਤਾਂ ਦੋ ਦੋ ਤਿੰਨ ਤਿੰਨ ਟਾਈਮ ਗੁਰਦੁਆਰਿਆਂ 'ਚ ਕਥਾ ਚੱਲਦੀ ਹੈ। 15 ਦਿਨ ਦਾ ਸੰਸਕ੍ਰਿਤੀ ਸ਼ਲੋਕਾਂ ਦੀ ਕਥਾ ਰਤਲਾਮ ਕਰ ਰਿਹਾ ਸੀ। ਪਾਣੀਪਤ ਤੋਂ ਕੱਪੜਾ ਵੇਚਣ ਵਾਲੇ ਦਿਨ ਭਰ ਕੱਪੜਾ ਵੇਚਦੇ ਸਨ ਤੇ ਰਾਤ ਨੂੰ ਗੁਰਦੁਆਰੇ 'ਚ ਹੀ ਆ ਕੇ ਸੌ ਜਾਂਦੇ ਸਨ। ਗਰਮੀਆਂ ਦੇ ਦਿਨ ਸਨ, ਬਾਹਰ ਬਰਾਂਡੇ 'ਚ ਹੀ ਪੈ ਜਾਂਦੇ ਸਨ।
ਇੱਕ ਦਿਨ ਐਸਾ ਹੋਇਆ ਕਿਧਰੇ ਜ਼ੋਰ ਦਾ ਮੀਂਹ ਪਿਆ ਤੇ ਬਰਾਂਡਿਆਂ 'ਚ ਵੀ ਪਾਣੀ ਆ ਗਿਆ ਤੇ ਕੱਪੜੇ ਦੀਆਂ ਉਹਨਾਂ ਦੀਆਂ ਗੱਠਾਂ ਸਨ ਜੋ ਮੋਢੇ ਤੇ ਰੱਖ ਕੇ ਵਿਚਾਰੇ ਵੇਚਦੇ ਸਨ। ਉਹਨਾਂ ਨੇ ਮੇਰੇ ਕਮਰੇ ਦਾ ਦਰਵਾਜ਼ਾ ਖਟਖਟਾਇਆ। ਮੈਂ ਖੋਲ੍ਹਿਆ, ਮੈਂ ਕਿਹਾ, ਦੱਸੋ। ਕਹਿੰਦੇ, ਗਿਆਨੀ ਜੀ, ਕੱਪੜੇ ਸਾਡੇ ਸਾਰੇ ਖਰਾਬ ਹੋ ਜਾਣਗੇ, ਕੀਮਤੀ ਕੱਪੜੇ ਨੇ, ਅਸੀਂ ਵੇਚਣੇ ਨੇ, ਸਾਡਾ ਧੰਦਾ ਹੈ, ਬਰਾਂਡੇ 'ਚ ਬਹੁਤ ਪਾਣੀ ਆ ਗਿਆ, ਮੀਂਹ ਥੰਮਦਾ ਹੀ ਨਹੀਂ ਪਿਆ, ਤੇ ਤੁਸੀਂ ਇਜਾਜ਼ਤ ਦੇ, ਅਸੀਂ ਕੱਪੜਿਆਂ ਦੀਆਂ ਗੱਠਾਂ ਤੁਹਾਡੇ ਕਮਰੇ 'ਚ ਰੱਖ ਦਈਏ? ਮੈਂ ਕਿਹਾ, ਕੋਈ ਗੱਲ ਨਹੀਂ, ਗੱਠਾਂ ਵੀ ਰੱਖ ਦਿਓ, ਤੁਸੀਂ ਵੀ ਅੰਦਰ ਆ ਜਾਓ, ਕਾਫੀ ਵੱਡਾ ਕਮਰਾ ਹੈ, ਬਰਾਂਡੇ 'ਚ ਕਿਸ ਤਰ੍ਹਾਂ ਸੋਗੇ, ਪਾਣੀ ਵੱਧਦਾ ਜਾ ਰਿਹਾ ਹੈ, ਵਾਛੜ ਪੈ ਰਹੀ ਹੈ। ਅੱਧੀ ਰਾਤ ਦਾ ਸਮਾਂ, ਮੈਂ ਉਹਨਾਂ ਦੋ ਸੱਜਣਾਂ ਨੂੰ ਅੰਦਰ ਵਾੜ ਲਿਆ। ਅੱਧੇ ਘੰਟੇ ਬਾਅਦ ਦੇਖ ਕੇ ਮੇਰੀ ਹੈਰਾਨਗੀ ਹੋਈ, ਸੁੱਤਿਆਂ ਹੀ ਉਸ ਬੰਦੇ ਨੇ ਆਪਣਾ ਚੋਲਾ ਫਾੜ ਲਿਆ। ਤੇ ਮੈਂ ਸੋਚਿਆ ਤੇ ਕੋਈ ਪਾਗਲ ਮੈਂ ਅੰਦਰ ਵਾੜ ਬੈਠਾ, ਇਹ ਤੇ ਠੀਕ ਨਹੀਂ। ਮੈਂ ਕਿਹਾ, ਖੈਰ ਹੋਵੇ ਸਹੀ, ਇਹ ਤੇ ਕੋਈ ਪਾਗਲ ਅੰਦਰ ਵਾੜ ਬੈਠਾ। ਤੇ ਜਦ ਉਸਨੇ ਚੋਲਾ ਫਾੜਿਆ ਤਾਂ ਮੈਂ ਡਰਦੇ ਮਾਰੇ ਉਸ ਨੂੰ ਜਗਾਇਆ, ਇਹ ਕੀ? ਕਹਿੰਦਾ, ਹੈ ਗਿਆਨੀ ਜੀ, ਕਮੀਜ਼ ਫਟ ਗਈ। ਕਹਿੰਦਾ, ਮੈਂ ਤੇ ਇੱਕ ਮਾਈ ਨੂੰ ਕੱਪੜਾ ਫਾੜ ਕੇ ਦੇ ਰਿਹਾ ਸੀ। ਕਿਤੇ ਵਿਚਾਰਾ ਗਲੀ ਦੇ ਵਿੱਚ ਕੱਪੜੇ ਵੇਚਣ ਜਾਂਦਾ ਹੋਣਾ, ਮਾਈ ਨਾਲ ਲੰਬੀ ਚੌੜੀ ਬਹਿਸ ਹੋਈ ਹੋਣੀ ਹੈ ਤੇ ਹਿਸਾਬ ਕਿਤਾਬ ਦੇ ਨਾਲ ਕਿਧਰੇ ਗੱਲ ਸਿਰੇ ਚੜ੍ਹੀ ਨਹੀਂ ਹੋਣੀ, ਮਾਈ ਨੇ ਕੱਪੜਾ ਲਿਆ ਨਹੀਂ ਹੋਣਾ ਤੇ ਅੰਦਰ ਸੋਚਦਾ ਵਿਚਾਰਾ ਕਿਧਰੇ ਸੌਂ ਗਿਆ, ਕਿਧਰੇ ਉਹ ਲੈ ਲੈਂਦੀ ਤੇ ਠੀਕ ਸੀ, ਵਿਕ ਜਾਂਦਾ ਤੇ ਠੀਕ ਸੀ। ਇਸੇ ਚਾਹਤ ਵਿੱਚ ਕਿਧਰੇ ਸੌਂ ਗਿਆ, ਰਾਤ ਨੂੰ ਆਪਣੀ ਕਮੀਜ਼ ਪਿਆ ਫਾੜਦਾ ਹੈ। ਇੱਕ ਸਚਾਈ। ਉਸ ਤੋਂ ਬਾਅਦ ਸੁਪਨਿਆਂ ਦੇ ਸੰਬੰਧ ਵਿੱਚ ਦਾਸ ਨੇ ਸੂਫੀ ਕਲਾਮ, ਹੋਰ ਬੜੇ ਬੜੇ ਮਨੀਸ਼ ਜਿਹੜੇ ਨੇ, ਉਹਨਾਂ ਦੀਆਂ ਵਿਚਾਰਾਂ ਨੂੰ ਪੜ੍ਹਿਆ, ਸਟੱਡੀ ਕੀਤੀ, ਇੱਕ ਸਚਾਈ ਮੇਰੇ ਸਾਹਮਣੇ ਆ ਗਈ। ਫਿਰ ਮੈਂ ਆਪਣੀ ਜ਼ਿੰਦਗੀ ਦੇ ਸੁਪਨਿਆਂ ਨੂੰ ਦੇਖਿਆ, ਵਾਕਈ 90% ਸੁਪਨੇ ਉਹ ਨੇ ਜੋ ਦਿਨ ਭਰ ਦੀ ਚਾਹਤ ਹੈ, ਜੋ ਦਿਨ ਭਰ ਦੀ ਮੰਗ ਹੈ, ਜੋ ਦਿਨ ਭਰ ਦੀ ਸੋਚਣੀ ਹੈ, ਜੋ ਗਹਿਰੀ ਸੋਚਣੀ ਹੈ, ਉਹੀ ਤੇ ਸੁਪਨੇ ਬਣਦੇ ਨੇ, ਹੋਰ ਕੀ ਸੁਪਨੇ ਬਣਦੇ ਨੇ? ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇਸ ਸੰਬੰਧ ਵਿੱਚ ਇੱਕ ਸਵਈਆ ਸਰਵਣ ਕਰਾਵਾਂ। ਕਬੀਰ ਵੀ ਸਹਿਮਤ ਨੇ ਇਸ ਨਾਲ। ਕਬੀਰ ਵੀ ਕਹਿੰਦੇ ਨੇ, ਰਾਤ ਨੂੰ ਸੁਪਨੇ ਵਿੱਚ ਕਿਸੇ ਦੀ ਜ਼ਬਾਨ ਚੋਂ ਰਾਮ ਨਿਕਲ ਜਾਏ, ਸੁਪਨੇ ਹੂੰ ਬਿਰੜਾਏ ਕੇ, ਜਹ ਮੁਖ ਨਿਕਸੇ ਰਾਮ, ਤਾ ਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਉਹਨੂੰ ਬਾਜ਼ਾਰੋਂ ਜੁੱਤੀ ਮੁੱਲ ਲੈਣ ਦੀ ਲੋੜ ਨਹੀਂ। ਕਬੀਰ ਕਹਿੰਦੇ ਨੇ, ਮੈਂ ਆਪਣੀ ਖੱਲੜੀ ਦੀ ਜੁੱਤੀ ਬਣਾ ਕੇ ਉਹਦੇ ਚਰਨਾਂ ਵਿੱਚ ਪਾਵਾਂ। ਉਹ ਮਨੁੱਖ ਇਤਨਾ ਮਹਾਨ ਹੈ, ਉਹ ਤੇ ਪੂਜਣ ਯੋਗ ਹੈ। ਇਹਦਾ ਮਤਲਬ ਦਿਨ ਨੂੰ ਤੜਪਦਾ ਰਿਹਾ ਹੈ ਰਾਮ ਦੇ ਲਈ, ਦਿਨ ਨੂੰ ਸੋਚਦਾ ਰਿਹਾ ਹੈ ਪਰਮਾਤਮਾ ਦੇ ਲਈ।
ਦਿਨ ਨੂੰ ਉਸ ਦੀ ਤਲਬ ਰਹੀ ਹੈ, ਤਾਂ ਹੀ ਤੇ ਰਾਤ ਨੂੰ ਸੁਪਨੇ 'ਚ ਰਾਮ ਨਿਕਲ ਗਏ ਇਹਦੇ ਮੂੰਹੋਂ, ਐਵੇਂ ਥੋੜ੍ਹੀ ਨਿਕਲਦਾ ਹੈ। ਲੋਕੀ ਸੁਪਨੇ 'ਚ ਗਾਲਾਂ ਕੱਢਦੇ ਰਹਿੰਦੇ ਨੇ, ਬੜਬੜਾਉਂਦੇ ਰਹਿੰਦੇ ਨੇ, ਪਤਾ ਨਹੀਂ ਕੀ ਕੁਝ ਕਰਦੇ ਰਹਿੰਦੇ ਨੇ ਸੁਪਨੇ 'ਚ। ਕਈਆਂ ਨੂੰ ਤੇ ਇਤਨੇ ਭਿਅੰਕਰ ਡਰਾਉਣੇ ਸੁਪਨੇ ਆਉਂਦੇ ਨੇ, ਪਲੰਗ ਤੋਂ ਥੱਲੇ ਜਾ ਪੈਂਦੇ ਨੇ। ਕਈ ਨੀਂਦ ਦੇ ਚੱਲਦੇ ਨੇ। ਭਾਈ ਗੁਰਦਾਸ ਜੀ ਦਾ ਇਸ ਸੰਬੰਧ ਵਿੱਚ ਖਿਆਲ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਪ ਜੀ ਦੀ ਪ੍ਰਚਾਰ ਦੇ ਸੰਬੰਧ ਵਿੱਚ ਸੇਵਾ ਲਾਈ ਬਨਾਰਸ ਦੇ ਵਿੱਚ। ਬਨਾਰਸ ਸਨਾਤਨੀ ਮਤ ਦਾ ਕੇਂਦਰ ਤੇ ਵਿੱਦਿਆ ਦਾ ਵੀ ਕੇਂਦਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਉੱਥੇ ਨਿਰਮਲਿਆਂ ਦੀ ਇੱਕ ਟਕਸਾਲ ਵੀ ਕਾਇਮ ਹੋਈ ਸੀ, ਜਿਹੜੀ ਅੱਜ ਤੱਕ ਚੱਲਦੀ ਆ ਰਹੀ ਹੈ, ਉਸ ਗਤੀ ਤੇ ਨਹੀਂ, ਪਰ ਰੂਪ ਰੇਖਾ ਮੌਜੂਦ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਗੁਰਮਤਿ ਗੁਰਬਾਣੀ ਦੇ ਪ੍ਰਚਾਰ ਸੰਬੰਧੀ ਭਾਈ ਗੁਰਦਾਸ ਜੀ ਨੂੰ ਭੇਜਿਆ ਬਨਾਰਸ, ਆਗਰੇ, ਸੋਰੋਂ, ਹੋਰ ਵੱਡੇ ਵੱਡੇ ਸ਼ਹਿਰਾਂ 'ਚ, ਜੋ ਗੰਗਾ ਤੇ ਜਮਨਾ ਦੇ ਤੱਟ ਤੇ ਵਸੇ ਹੋਏ ਸਨ। ਵੀ ਪਹਿਲੇ ਜਿਹੜੇ ਖਾਸ ਖਾਸ ਅਸਥਾਨ ਨੇ ਤੇ ਵਿੱਦਿਆ ਦੇ ਕੇਂਦਰ ਨੇ, ਤੁਸੀਂ ਗੁਰਬਾਣੀ ਦੀ ਗੱਲ ਉੱਥੇ ਸੁਣਾਓ।